ਹਾਂ ਹੁਣ ਗੱਲਬਾਤ ਕਿ ਖੂਨ ਨੂੰ ਆਖਿਰਕਾਰ ਪਤਲਾ ਕਰਨਾ ਕਿਉਂ ਜ਼ਰੂਰੀ ਹੈ। ਸੋ ਖੂਨ ਨੂੰ ਪਤਲਾ ਕਰਨਾ ਇਸ ਕਰਕੇ ਜ਼ਰੂਰੀ ਹੈ ਤੁਹਾਡੇ ਲਈ ਕਿਉਂਕਿ ਤੁਹਾਡੀ ਬਾਡੀ ਦੇ ਵਿੱਚ ਬਹੁਤ ਜ਼ਿਆਦਾ ਨਸਾਂ ਨਾੜੀਆਂ ਹੁੰਦੀਆਂ ਹੈਗੀਆਂ, ਜਿਨ੍ਹਾਂ ਦੇ ਵਿੱਚੋਂ ਬਲੱਡ ਨੂੰ ਸਰਕੂਲੇਟ ਹੋਣਾ ਹੁੰਦਾ ਹੈ। ਸੋ ਬਹੁਤ ਜ਼ਿਆਦਾ ਅ, ਤੁਹਾਡੀਆਂ ਮੋਟੀਆਂ ਨਸਾਂ ਵੀ ਹੁੰਦੀਆਂ ਹੈ, ਲੇਕਿਨ ਬਹੁਤ ਜ਼ਿਆਦਾ ਜਿਹੜੀਆਂ ਬਰੀਕ ਨਸਾਂ ਨਾੜੀਆਂ ਹੁੰਦੀਆਂ ਹੈ, ਉਹਨਾਂ ਦੇ ਵਿੱਚੋਂ ਗਾੜਾ ਖੂਨ ਜਿਹੜਾ ਆ ਉਹ ਸਰਕੂਲੇਟ ਨਹੀਂ ਹੋ ਪਾਏਗਾ, ਜਿਸ ਕਰਕੇ ਤੁਹਾਨੂੰ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਬਹੁਤ ਜ਼ਿਆਦਾ ਤੁਹਾਨੂੰ ਬਿਮਾਰੀਆਂ ਆਉਣ ਲੱਗ ਜਾਂਦੀਆਂ ਹੈਗੀਆਂ, ਕਿਉਂਕਿ ਉੱਥੇ ਖੂਨ ਸਰਕੂਲੇਟ ਨਹੀਂ ਹੋਏਗਾ। ਅਗਰ ਸਰਕੂਲੇਟ ਹੋਏਗਾ ਵੀ, ਉੱਥੇ ਖੂਨ ਜਿਹੜਾ ਆ ਤੁਹਾਡਾ ਗਾੜਾ ਖੂਨ ਹੈ, ਉੱਥੇ ਖੂਨ ਦੇ ਥੱਕੇ ਬਣਨ ਲੱਗ ਜਾਣਗੇ ਜਾਂ ਫਿਰ ਤੁਹਾਡਾ ਗਾੜਾ ਖੂਨ ਹੈ ਉਹ ਤੁਹਾਡੀਆਂ ਛੋਟੀਆਂ-ਛੋਟੀਆਂ ਜਿਹੜੀਆਂ ਨਸਾਂ ਨਾੜੀਆਂ ਹੁੰਦੀਆਂ, ਉਹਨਾਂ ਨੂੰ ਡੈਮੇਜ ਕਰਨ ਲੱਗ ਜਾਂਦਾ ਹੈ। ਇਸ ਕਰਕੇ ਬਹੁਤ ਜ਼ਰੂਰੀ ਹੈ ਖੂਨ ਨੂੰ ਪਤਲਾ ਕਰਨਾ, ਤਾਂ ਹੀ ਤੁਹਾਡਾ ਖੂਨ ਜਿਹੜਾ ਆ ਉਹ ਛੋਟੀਆਂ-ਛੋਟੀਆਂ ਨਸਾਂ ਨਾੜੀਆਂ ਦੇ ਵਿੱਚੋਂ ਸਰਕੂਲੇਟ ਹੋਵੇਗਾ। ਸੋ ਖੂਨ ਦਾ ਸੰਚਾਰ ਹੋਵੇਗਾ ਤੇ ਤੁਹਾਡੇ ਜਿਹੜੇ ਬਾਡੀ ਦੇ ਵਿੱਚ ਸੈਲਸ ਹੈਗੇ ਆ, ਟਿਸ਼ੂਜ਼ ਹੈਗੇ, ਤੁਹਾਡੀਆਂ ਮਸਲਸ ਹੈ, ਉਹਨਾਂ ਤੱਕ ਤਾਂ ਹੀ ਪੋਸ਼ਣ ਤੱਤ ਪਹੁੰਚਣਗੇ ਅਗਰ ਤੁਹਾਡਾ ਬਲੱਡ ਪੂਰੀ ਬਾਡੀ ਦੇ ਵਿੱਚ ਫਲੋ ਕਰੇਗਾ, ਤੁਹਾਡੀਆਂ ਛੋਟੀਆਂ-ਛੋਟੀਆਂ ਨਸਾਂ ਨਾੜੀਆਂ ਦੇ ਵਿੱਚੋਂ, ਮੋਟੀਆਂ ਨਸਾਂ ਨਾੜੀਆਂ ਦੇ ਵਿੱਚੋਂ ਵੀ, ਤੁਹਾਡੀਆਂ ਧਮਣੀਆਂ ਦੇ ਵਿੱਚੋਂ ਵੀ, ਤਾਂ ਜਾ ਕੇ ਤੁਸੀਂ ਚੁਸਤ ਫੁਰਤ ਦਰੁਸਤ ਰਹੋਗੇ। ਅਦਰਵਾਈਜ਼ ਤੁਹਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਣਗੀਆਂ। ਜੇ ਗੱਲ ਕਰੀਏ ਤੇ ਖੂਨ ਨੂੰ ਪਤਲਾ ਕਰਨ ਦੇ ਵਿੱਚ ਐਲੋਪੈਥੀ ਦੇ ਵਿੱਚ ਤੁਸੀਂ ਕਦੇ ਨਾ ਕਦੇ ਐਸਪਰੀਨ ਦੀ ਗੋਲੀ ਤੁਸੀਂ ਜ਼ਰੂਰ ਖਾਧੀ ਹੋਵੇਗੀ, ਜਿਹੜਾ ਕਿ ਬਹੁਤ ਹੀ ਤੇਜ਼ੀ ਦੇ ਨਾਲ ਤੁਹਾਡੇ ਖੂਨ ਨੂੰ ਪਤਲਾ ਕਰਦੀ ਹੈ। ਐਸਪਰੀਨ ਦੀ ਗੋਲੀ ਦੇ ਵਿੱਚ ਪਾਇਆ ਜਾਣ ਵਾਲਾ ਸੈਲੀਸਿਨ ਨਾਮ ਦਾ ਕੈਮੀਕਲ ਜਿਹੜਾ ਹੁੰਦਾ ਹੈ, ਉਹ ਤੁਹਾਡੇ ਖੂਨ ਨੂੰ ਪਤਲਾ ਕਰਦਾ ਹੈ। ਐਸਪਰੀਨ ਦੀ ਗੋਲੀ ਅਗਰ ਤੁਸੀਂ ਖੂਨ ਨੂੰ ਪਤਲਾ ਕਰਨ ਦੇ ਲਈ ਖਾਂਦੇ ਹੋ ਤੇ ਇਹ ਬਹੁਤ ਜ਼ਿਆਦਾ ਤੁਹਾਨੂੰ ਸਾਈਡ ਇਫੈਕਟ ਦਿੰਦੀ ਹੈ, ਬਹੁਤ ਜ਼ਿਆਦਾ ਇਸ ਦੇ ਨਾਲ ਤੁਹਾਨੂੰ ਨੁਕਸਾਨ ਹੋਣ ਲੱਗ ਜਾਂਦੇ ਹੈ। ਸੋ ਜੇ ਗੱਲ ਕਰੀਏ ਇਹਨਾਂ ਦੇ ਨੁਕਸਾਨ ਦੀ ਤੇ ਸਭ ਤੋਂ ਕਾਮਨ ਜਿਹੜਾ ਨੁਕਸਾਨ ਤੁਹਾਨੂੰ ਫੇਸ ਕਰਨਾ ਪੈਂਦਾ ਹੈ, ਉਹ ਹੈ ਇੰਡਾਈਜੈਸ਼ਨ, ਮੀਨਸ ਤੁਹਾਨੂੰ ਪਾਚਨ ਕਿਰਿਆ ਸੰਬੰਧੀ ਪ੍ਰੋਬਲਮਸ ਆਉਣ ਲੱਗ ਜਾਂਦੀਆਂ ਹੈਗੀਆਂ, ਤੁਹਾਨੂੰ ਕਬਜ਼ ਦੀ ਸਮੱਸਿਆ ਰਹਿਣ ਲੱਗ ਜਾਂਦੀ ਹੈ, ਤੁਹਾਨੂੰ ਪੇਟ ਦਰਦ ਰਹਿਣ ਲੱਗ ਜਾਂਦਾ ਹੈ ਜਾਂ ਫਿਰ ਪੇਟ ਦੇ ਵਿੱਚ ਜਲਣ ਰਹਿਣ ਲੱਗ ਜਾਂਦੀ ਹੈ। ਇਸ ਤੋਂ ਇਲਾਵਾ ਅਗਰ ਤੁਸੀਂ ਲਗਾਤਾਰ ਇਸ ਦਾ ਐਸਪਰੀਨ ਦੀ ਗੋਲੀ ਦਾ ਇਸਤੇਮਾਲ ਕਰਦੇ ਹੋ ਖੂਨ ਨੂੰ ਪਤਲਾ ਕਰਨ ਦੇ ਲਈ, ਤੁਹਾਡੇ ਪੇਟ ਵਿੱਚ ਅਲਸਰ ਬਣਨੇ ਸ਼ੁਰੂ ਹੋ ਜਾਂਦੇ ਹੈਗੇ ਆ। ਸੋ ਇਸ ਤੋਂ ਇਲਾਵਾ ਇਸ ਦਾ ਇੱਕ ਹੋਰ ਬਹੁਤ ਜ਼ਿਆਦਾ ਵੱਡਾ ਸਾਈਡ ਇਫੈਕਟ ਹੈ, ਉਹ ਹੈ ਕੰਡੀਸ਼ਨਲ ਇਲਾਜ ਨਹੀਂ ਕਰਦੀ। ਸੋ ਹੁਣ ਕੰਡੀਸ਼ਨਲ ਇਲਾਜ ਦਾ ਮਤਲਬ ਕੀ ਹੈ, ਇੱਥੇ ਮੈਂ ਤੁਹਾਨੂੰ ਸਮਝਾ ਦੇਵਾਂ ਕਿ ਕੰਡੀਸ਼ਨਲ ਇਲਾਜ ਦਾ ਮਤਲਬ ਹੁੰਦਾ ਹੈ ਕਿ ਜਿੱਥੇ ਵੀ ਤੁਹਾਡੀ ਬਾਡੀ ਦੇ ਵਿੱਚ ਖੂਨ ਦੇ ਥੱਕੇ ਬਣ ਰਹੇ ਹੈਗੇ ਆ ਜਾਂ ਜਿੱਥੇ ਵੀ ਤੁਹਾਡਾ ਖੂਨ ਗਾੜਾ ਹੋ ਰਿਹਾ ਹੈ, ਜਿਹੜੀਆਂ ਵੀ ਤੁਹਾਡੀਆਂ ਧਮਣੀਆਂ, ਨਸਾਂ ਜਾਂ ਤੁਹਾਡੇ ਜੁਆਇੰਟਸ ਦੇ ਆਲੇ ਦੁਆਲੇ ਦੀਆਂ ਜਿਹੜੀਆਂ ਨਸਾਂ ਨਾੜੀਆਂ, ਅਗਰ ਉੱਥੇ ਤੁਹਾਡਾ ਖੂਨ ਗਾੜਾ ਹੋ ਰਿਹਾ ਹੈਗਾ ਤੇ ਐਸਪਰੀਨ ਦੀ ਗੋਲੀ ਉੱਥੇ ਹੀ ਸਿਰਫ ਤੁਹਾਡਾ ਖੂਨ ਪਤਲਾ ਨਾ ਕਰਕੇ ਤੁਹਾਡੇ ਓਵਰਆਲ ਬਲੱਡ ਨੂੰ ਪਤਲਾ ਕਰ ਦਿੰਦੀ ਹੈ। ਮੀਨਸ ਜਿੱਥੇ ਜ਼ਰੂਰਤ ਨਹੀਂ ਵੀ ਹੁੰਦੀ, ਉੱਥੇ ਵੀ ਇਹ ਪਤਲਾ ਕਰ ਦਿੰਦੀ ਹੈ। ਜਿਸ ਕਰਕੇ ਹੁੰਦਾ ਕੀ ਹੈ, ਜਦੋਂ ਤੁਹਾਡਾ ਓਵਰਆਲ ਬਲੱਡ ਜਿਹੜਾ ਆ ਅਗਰ ਪਤਲਾ ਹੋ ਜਾਏਗਾ ਤੇ ਜਦੋਂ ਤੁਹਾਨੂੰ ਕਦੇ ਸੱਟ ਚੋਟ ਲੱਗ ਜਾਵੇ ਤੇ ਤੁਹਾਡੇ ਬਲੀਡਿੰਗ ਹੋਣਾ ਬੰਦ ਨਹੀਂ ਹੁੰਦੀ ਹੈ। ਇਸ ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਨੁਕਸਾਨ ਝੱਲਣਾ ਪੈਂਦਾ ਹੈ। ਸੋ ਹੁਣ ਗੱਲ ਕਰਦੇ ਹਾਂ ਕਿ ਉਹ ਕਿਹੜਾ ਕੁਦਰਤੀ ਤਰੀਕਾ ਹੈਗਾ ਆ ਜਿਹੜਾ ਕਿ ਇਸ ਤੇ ਬਹੁਤ ਜ਼ਿਆਦਾ ਰਿਸਰਚ ਪਬਲਿਸ਼ ਵੀ ਹੋ ਚੁੱਕੀਆਂ ਹੈਗੀਆਂ ਇਹਦੇ ਤੇ, ਕਿ ਅਗਰ ਤੁਸੀਂ ਇਹ ਚੀਜ਼ਾਂ ਦਾ ਇਸਤੇਮਾਲ ਕਰੋਗੇ, ਘਰ ਦੇ ਵਿੱਚ ਕਰੋਗੇ ਤੇ ਤੁਹਾਨੂੰ ਕੰਡੀਸ਼ਨਲ ਇਲਾਜ ਮਿਲੇਗਾ ਇਸ ਦਾ। ਇਹ ਕੰਡੀਸ਼ਨਲ ਟ੍ਰੀਟਮੈਂਟ ਹੋਏਗਾ, ਮੀਨਸ ਜਿੱਥੇ ਤੁਹਾਨੂੰ ਖੂਨ ਗਾੜਾ ਹੋਇਆ ਪਿਆ ਹੈ, ਜਿਹੜੀਆਂ ਵੀ ਨਸਾਂ ਨਾੜੀਆਂ ਦੇ ਵਿੱਚ ਤੁਹਾਡੇ ਜਾਂ ਖੂਨ ਦੇ ਥੱਕੇ ਬਣੇ ਹੈਗੇ ਆ ਜਾਂ ਫਿਰ ਤੁਹਾਨੂੰ ਰਿਸਕ ਹੈ ਕਿ ਜਿੱਥੇ ਖੂਨ ਦੇ ਥੱਕੇ ਬਣ ਸਕਦੇ ਹੈਗੇ ਆ, ਅ, ਉੱਥੇ ਹੀ ਤੁਹਾਡਾ ਇਹ ਇਲਾਜ ਕਰੇਗਾ। ਮੀਨਸ ਉੱਥੇ ਹੀ ਖੂਨ ਨੂੰ ਪਤਲਾ ਕਰੇਗਾ, ਨਾ ਕਿ ਸਾਰੇ ਬਲੱਡ ਨੂੰ ਪਤਲਾ ਕਰੇਗਾ ਜਿੱਥੇ ਜ਼ਰੂਰਤ ਨਹੀਂ ਵੀ ਹੈ।
ਐਸਪਰੀਨ ਦੀ ਗੋਲੀ ਦੇ ਵਿੱਚ ਪਾਇਆ ਜਾਣ ਵਾਲਾ ਸੈਲੀਸਿਨ ਨਾਮ ਦਾ ਜਿਹੜਾ ਕੰਪਾਊਂਡ ਹੈ, ਉਸ ਦਾ ਘਰ ਦੇ ਵਿੱਚ ਹੀ ਬਣਾਉਣ ਦਾ ਤਰੀਕਾ ਤੁਸੀਂ ਅੱਜ ਸਿੱਖ ਲਵੋ। ਸੋ ਹੁਣ ਕਰਦੇ ਹਾਂ ਸਟਾਰਟ ਕਿ ਕਿਹੜੀਆਂ-ਕਿਹੜੀਆਂ ਉਹ ਚੀਜ਼ਾਂ ਤੁਸੀਂ ਲੈਣੀਆਂ ਹੈਗੀਆਂ ਜਿਹੜਾ ਕਿ ਤੁਹਾਡੀ ਐਸਪਰੀਨ ਦੀ ਗੋਲੀ ਤੋਂ ਵੀ ਵੱਧ ਤਾਕਤਵਰ ਹੋਏਗਾ ਤੇ ਬਿਨਾਂ ਕਿਸੇ ਸਾਈਡ ਇਫੈਕਟ ਦੇ ਹੋਏਗਾ। ਸੋ ਐਸਪਰੀਨ ਦੇ ਵਿੱਚ ਪਾਇਆ ਜਾਣ ਵਾਲਾ ਸੈਲੀਸਿਨ ਨਾਮ ਦਾ ਕੰਪਾਊਂਡ ਬਣਾਉਣ ਦੇ ਲਈ ਇਹ ਆਪਾਂ ਸਭ ਤੋਂ ਪਹਿਲਾਂ ਅਦਰਕ ਲਸਣ ਲੈ ਲਿਆ ਹੈ ਤੇ ਹਾਫ ਟੀਸਪੂਨ ਹਲਦੀ ਦੀ ਲਈ ਹੈ। ਸੋ ਇਹ ਜਿਹਦੇ ਨਾਲ ਤੁਸੀਂ ਪੱਤੀ ਪਾਉਂਦੇ ਹੋ ਉਹ ਟੀਸਪੂਨ ਹੈ, ਛੋਟਾ ਹੁੰਦਾ ਹੈ, ਤੇ ਸੋ ਤੁਸੀਂ ਹਾਫ ਹੀ ਇਸ ਦਾ ਲੈਣਾ ਹੈ। ਸੋ ਇਸ ਦੇ ਨਾਲ ਇਹ ਤਿੰਨੋਂ ਹੀ ਚੀਜ਼ਾਂ ਲੈ ਲਈਆਂ ਹੈਗੀਆਂ। ਹੁਣ ਮੈਂ ਤੁਹਾਨੂੰ ਇਸ ਦਾ ਮੇਜਰਮੈਂਟ ਦੱਸਾਂਗੀ ਕਿ ਤੁਸੀਂ ਕਿੰਨੀ ਕੁਆਂਟੀਟੀ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਕੰਜ਼ਿਊਮ ਕਰਨਾ ਹੈ। ਸੋ ਇਹਨਾਂ ਦੀ ਮੇਜਰਮੈਂਟ ਦੇ ਲਈ ਮੈਂ ਵੇਇੰਗ ਮਸ਼ੀਨ ਲੈ ਲਈ ਹੈ ਤੇ ਅਦਰਕ ਦਾ ਟੁਕੜਾ ਜਿਹੜਾ ਸੀ ਉਹ ਮੈਂ ਛਿੱਲ ਲਿਆ ਸੀਗਾ, ਇੰਨਾ ਕੁ ਲੈ ਲਿਆ। ਇਹ ਦੇਖੋ ਦੋ ਗ੍ਰਾਮ ਹੈਗਾ। ਸੋ ਦੋ ਗ੍ਰਾਮ ਹੀ ਤੁਸੀਂ ਅਦਰਕ ਦਾ ਟੁਕੜਾ ਲੈਣਾ ਹੈ। ਇਹੀ ਇੱਕ ਫਾਰਮੂਲਾ ਹੈ ਕਿ ਦੋ ਗ੍ਰਾਮ ਹੀ ਤੁਸੀਂ ਅਦਰਕ ਦਾ ਟੁਕੜਾ ਲੈਣਾ ਹੈ ਤੇ ਤੁਸੀਂ ਇਸ ਨੂੰ ਧਿਆਨ ਦੇ ਨਾਲ ਦੇਖ ਲਓ ਕਿ ਕਿੰਨਾ ਕੁ ਇਹ ਟੁਕੜਾ ਬਣਦਾ ਹੈ। ਇਸ ਤੋਂ ਥੋੜਾ ਬਹੁਤ ਘੱਟ ਵੱਧ ਹੋ ਸਕਦਾ ਹੈ, ਲੇਕਿਨ ਬਹੁਤ ਜ਼ਿਆਦਾ ਨਹੀਂ ਹੋਣਾ ਚਾਹੀਦਾ। ਇਸੇ ਨਾਲ ਹਲਦੀ ਦੀ ਆਪਾਂ ਟੀਸਪੂਨ ਹਲਦੀ ਲਈ ਸੀਗੀ, ਉਹ ਵੀ ਦੋ ਗ੍ਰਾਮ ਹੀ ਹੈ। ਮੈਂ ਪਹਿਲਾਂ ਵੀ ਮੇਜਰ ਕਰ ਲਈ ਸੀ, ਲੇਕਿਨ ਤੁਹਾਨੂੰ ਦਿਖਾਉਣ ਦੇ ਲਈ ਕਿ ਇਹ ਹਾਫ ਟੀਸਪੂਨ ਹਲਦੀ ਦੀ ਤੁਸੀਂ ਲੈਣੀ ਹੈ, ਜਿਹੜੀ ਕਿ ਦੋ ਗ੍ਰਾਮ ਬਣੇਗੀ। ਇਸੇ ਤਰ੍ਹਾਂ ਹੁਣ ਤੁਸੀਂ ਲਸਣ ਲੈ ਲੈਣਾ ਹੈਗਾ। ਸੋ ਲਸਣ ਦੀ ਇੱਕ ਕਲੀ ਆਪਾਂ ਲਈ ਹੈਗੀ ਆ, ਇਹ ਦੋ ਕਾਲੀ ਮਿਰਚ ਆਪਾਂ ਲਈ ਹੈਗੀ ਆ ਤੇ ਜਿਹੜੇ ਕਿ ਇਹਦੇ ਹੋਰ ਬਹੁਤ ਜ਼ਿਆਦਾ ਇਹਨੂੰ ਇਫੈਕਟਿਵ ਬਣਾ ਦੇਗੀ। ਸੋ ਇਹ ਸਾਰੀਆਂ ਚੀਜ਼ਾਂ ਆਪਾਂ ਹੁਣ ਲੈ ਲਈਆਂ ਹੈਗੀਆਂ ਤੇ ਇਹਨਾਂ ਨੂੰ ਆਪਾਂ ਹੁਣ ਕੁੱਟ ਲਵਾਂਗੇ ਚੰਗੀ ਤਰ੍ਹਾਂ। ਇਹਨਾਂ ਦੇ ਵਿੱਚ ਪਾਏ ਜਾਣ ਵਾਲੇ ਕੈਮੀਕਲ ਐਕਟੀਵੇਟਡ ਹੋ ਜਾਂਦੇ ਆ ਤੇ ਇਹ ਸੈਲੀਸਿਨ ਜਿਹੜਾ ਕੰਪਾਊਂਡ ਹੁੰਦਾ, ਜਿਹੜਾ ਤੁਹਾਡੇ ਖੂਨ ਨੂੰ ਪਤਲਾ ਕਰਦਾ ਹੈ, ਉਸ ਦਾ ਕੰਮ ਕਰਨਗੇ। ਸੋ ਇਸ ਕਰਕੇ ਇਹ ਬਹੁਤ ਹੀ ਇਫੈਕਟਿਵ ਹੈ। ਇਸ ਤਰੀਕੇ ਦੇ ਨਾਲ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਕੁੱਟ ਲੈਣਾ ਹੈਗਾ। ਸੋ ਕੁੱਟਣ ਤੋਂ ਇਸ ਨੂੰ ਦਸ ਪੰਦਰਾਂ ਮਿੰਟ ਰੱਖ ਕੇ ਫਿਰ ਹੀ ਤੁਸੀਂ ਇਸ ਨੂੰ ਖਾਣਾ ਹੈਗਾ ਆ। ਸੋ ਨਾਲ ਤੁਸੀਂ ਗਰਮ ਪਾਣੀ ਲੈ ਲੈਣਾ ਹੈਗਾ। ਸੋ ਇਸ ਦੀ ਹੁਣ ਮੈਂ ਤੁਹਾਨੂੰ ਕੁਆਂਟੀਟੀ ਦਿਖਾ ਦਵਾਂ, ਬਹੁਤ ਹੀ ਘੱਟ ਕੁਆਂਟੀਟੀ ਬਣਦੀ ਹੈ। ਦੋ ਗ੍ਰਾਮ ਹੀ ਹਲਦੀ ਲਈ ਹੈ, ਦੋ ਗ੍ਰਾਮ ਹੀ ਅਦਰਕ ਲਿਆ, ਦੋ ਜਿਹੜੀਆਂ ਆਪਾਂ ਕਾਲੀ ਮਿਰਚ ਲਈਆਂ ਸੀ ਇਹਦੇ ਵਿੱਚ ਤੇ ਇੱਕ ਕਲੋਵ ਆਪਾਂ ਲਸਣ ਦੀ ਲਈ ਹੈਗੀ ਆ। ਸੋ ਦੇਖੋ ਇਹ ਬਹੁਤ ਛੋਟਾ ਮੇਰੇ ਕੋਲ ਸਪੂਨ ਸੀਗਾ, ਸੋ ਉਹ ਵੀ ਹਾਫ ਹੀ ਬਣਿਆ ਹੈਗਾ ਆ। ਸੋ ਇਸ ਦਾ ਕੋਈ ਵੀ ਤੁਹਾਨੂੰ ਸਾਈਡ ਇਫੈਕਟ ਨਹੀਂ ਹੋਵੇਗਾ। ਇਸ ਦੇ ਨਾਲ ਜਿੰਨੀ ਆਪਾਂ ਦੋ ਗ੍ਰਾਮ ਹਲਦੀ ਲਈ ਹੈਗੀ ਇਹਦੇ ਵਿੱਚ, ਤੇ ਇਹ ਬਹੁਤ ਹੀ, ਇਸ ਨੂੰ ਵੀ ਤੁਸੀਂ ਕੁੱਟਣ ਲੱਗੇ ਮਿਕਸ ਵਿੱਚ ਕਰ ਸਕਦੇ ਹੋ। ਅਗਰ ਤੁਹਾਨੂੰ ਕੱਚੀ ਹਲਦੀ ਮਿਲਦੀ ਹੈ ਤੇ ਹੋਰ ਵੀ ਬੈਟਰ ਹੈ, ਤੁਸੀਂ ਦੋ ਗ੍ਰਾਮ ਹੀ ਕੱਚੀ ਹਲਦੀ ਲੈ ਕੇ ਇਹਦੇ ਵਿੱਚ ਕੁੱਟ ਸਕਦੇ ਹੋ ਤੇ ਉਸ ਦੇ ਹੋਰ ਜ਼ਿਆਦਾ ਬੈਨੀਫਿਟ ਹੋਣਗੇ। ਸੋ ਇਹ ਤਾਂ ਸੀ ਜਿਹੜੀ ਮੈਂ ਤੁਹਾਨੂੰ ਰੇਸ਼ੀਓ ਦੱਸੀ ਹੈ ਕਿ ਕਿਹੜੀ ਕਿਹੜੀ ਚੀਜ਼ ਕਿੰਨੀ ਲੈਣੀ ਹੈ। ਸੋ ਹੁਣ ਜੇ ਗੱਲ ਕਰੀਏ ਕਿ ਇਹਨਾਂ ਦੇ ਵਿੱਚ ਐਕਟੀਵੇਟਿਡ ਜਿਹੜੇ ਕੈਮੀਕਲ ਪਾਏ ਜਾਂਦੇ ਹੈ, ਜਿਵੇਂ ਅਦਰਕ ਦੇ ਵਿੱਚ ਜਿੰਜਰੋਲ ਨਾਮ ਦਾ ਐਕਟੀਵੇਟਿਡ ਕੈਮੀਕਲ ਪਾਇਆ ਜਾਂਦਾ ਹੈ। ਜੇ ਲਸਣ ਦੀ ਗੱਲ ਕਰੀਏ ਤੇ ਲਸਣ ਦੇ ਵਿੱਚ ਐਲੀਸਿਨ ਨਾਮ ਦਾ ਐਕਟੀਵੇਟਿਡ ਕੈਮੀਕਲ ਪਾਇਆ ਜਾਂਦਾ ਹੈ ਐਂਡ ਹਲਦੀ ਦੇ ਵਿੱਚ ਕਰਕਿਊਮਿਨ ਨਾਮ ਦਾ ਐਕਟੀਵੇਟਿਡ ਕੈਮੀਕਲ ਜਿਹੜਾ ਉਹ ਪਾਇਆ ਜਾਂਦਾ ਹੈ। ਤੇ ਜਦੋਂ ਇਹ ਤਿੰਨੇ ਹੀ ਕੈਮੀਕਲ ਮਿਲ ਜਾਂਦੇ ਹੈਗੇ ਆ ਤੇ ਐਸਪਰੀਨ ਦੀ ਗੋਲੀ ਤੋਂ ਵੀ ਵੱਧ ਤੁਹਾਨੂੰ ਬਹੁਤ ਤੇਜ਼ੀ ਦੇ ਨਾਲ ਫਾਇਦਾ ਕਰਦੇ ਹੈਗੇ ਆ। ਸੋ ਜਿਹੜੀ ਵੀ ਤੁਹਾਨੂੰ ਮੈਂ ਰੇਸ਼ੀਓ ਦੱਸੀ ਹੈ, ਇਹ ਅਗਰ ਤੁਸੀਂ ਲੈਂਦੇ ਹੋ ਤੇ ਇਸ ਦੇ ਨਾਲ ਤੁਹਾਨੂੰ ਕੋਈ ਵੀ ਸਾਈਡ ਇਫੈਕਟਸ ਨਹੀਂ ਹੋਣ ਵਾਲੇ ਹੈ, ਕਿਉਂਕਿ ਇਸ ਦੀ ਕੁਆਂਟੀਟੀ ਬਹੁਤ ਜ਼ਿਆਦਾ ਘੱਟ ਹੈ। ਤੇ ਤੁਹਾਡੀ ਸਾਰੀ ਕਨਫਿਊਜ਼ਨਸ ਨੂੰ ਦੂਰ ਕਰਨ ਦੇ ਲਈ ਮੈਂ ਤੁਹਾਨੂੰ ਇਸ ਕਰਕੇ ਮੇਜਰਮੈਂਟ ਦੇ ਨਾਲ ਤੁਹਾਨੂੰ ਇਹ ਸਾਰਾ ਫਾਰਮੂਲਾ ਦੱਸਿਆ ਹੈਗਾ ਆ। ਇਸ ਤੋਂ ਇਲਾਵਾ ਗੱਲ ਕਰੀਏ ਤੇ ਇਹ ਜਿਹੜੇ ਤਿੰਨੇ ਹੀ ਆਪਾਂ ਚੀਜ਼ਾਂ ਲਈਆਂ ਹੈ, ਇਹ ਤੁਹਾਡੀ ਬਾਡੀ ਦੇ ਵਿੱਚ ਇਨਫਲੇਮੇਸ਼ਨ ਨੂੰ ਦੂਰ ਕਰਦੇ ਆ। ਇਹ anti inflammatory and anti bacterial ਜਿਹੜੇ ਚੀਜ਼ਾਂ ਆ ਉਹ ਹੁੰਦੀਆਂ ਹੈਗੀਆਂ ਕਿ ਤੁਹਾਡੀ ਬਾਡੀ ਦੇ ਵਿੱਚ ਕਿਤੇ ਵੀ ਇਨਫੈਕਸ਼ਨਸ ਹੈ, ਕਿਤੇ ਵੀ ਬੈਕਟੀਰੀਅਲ ਇਨਫੈਕਸ਼ਨਸ ਹੈਗੀਆਂ ਜਾਂ ਤੁਹਾਡੀ ਬਾਡੀ ਦੇ ਵਿੱਚ ਸੋਜ ਹੈ, ਕਿਤੇ ਜ਼ਖਮ ਹੈ, ਉਹਨਾਂ ਨੂੰ ਠੀਕ ਕਰਨ ਦਾ ਕੰਮ ਕਰਦੇ ਹੈ ਤੇ ਬੈਡ ਕੋਲੇਸਟ੍ਰੋਲ ਨੂੰ ਘਟਾਉਣ ਦਾ ਬਹੁਤ ਤੇਜ਼ੀ ਦੇ ਨਾਲ ਕੰਮ ਕਰਨਗੇ। ਤੇ ਜਿਸ ਦੇ ਕਰਕੇ ਅਗਰ ਤੁਹਾਡੀ ਬਾਡੀ ਦੇ ਵਿੱਚੋਂ, ਤੁਹਾਡੇ ਬਲੱਡ ਦੇ ਵਿੱਚੋਂ ਚਿਕਨਾਹਟ ਘਟੇਗੀ, ਮੀਨਸ ਬੈਡ ਕੋਲੇਸਟ੍ਰੋਲ ਘਟੇਗਾ ਤੇ ਤੁਹਾਡੀ ਬਾਡੀ ਦੇ ਵਿੱਚੋਂ ਸੋਜ ਘਟੇਗੀ ਤੇ ਆਟੋਮੈਟਿਕਲੀ ਤੁਹਾਡਾ ਖੂਨ ਪਤਲਾ ਹੋਏਗਾ ਹੀ ਹੋਏਗਾ। ਇਸ ਦਾ ਅਗਰ ਤੁਸੀਂ ਹੋਰ ਜ਼ਿਆਦਾ ਫਾਇਦਾ ਲੈਣਾ ਹੈਗਾ ਤੇ ਇਹਦੇ ਵਿੱਚ ਇੱਕ ਕਾਲੀ ਮਿਰਚ ਯੂਜ਼ ਕਰੋ। ਜਿਨ੍ਹਾਂ ਨੂੰ ਗਰਮ ਚੀਜ਼ਾਂ ਖਾਣ ਦੇ ਨਾਲ ਗਰਮੀ ਹੋ ਜਾਂਦੀ ਹੈ, ਸੋ ਉਹ ਦੋ ਕਾਲੀ ਮਿਰਚ ਲੈਣ ਦੀ ਬਜਾਏ ਇੱਕ ਕਾਲੀ ਮਿਰਚ ਤੁਸੀਂ ਯੂਜ਼ ਕਰ ਲਓ। ਸੋ ਹੁਣ ਲਾਸਟ ਤੇ ਜਿਹੜੇ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਬਹੁਤ ਜ਼ਿਆਦਾ ਇੰਪੋਰਟੈਂਟ ਜਿਹੜੀ ਅ, ਤੁਹਾਡੇ ਨਾਲ ਗੱਲ ਕਰਨੀ ਹੈ ਮੈਂ, ਉਹ ਇਹ ਹੈ ਕਿ ਜਿਹੜੇ ਲਸਣ ਨਹੀਂ ਖਾਂਦੇ। ਹੁਣ ਬਹੁਤ ਜਣਿਆਂ ਦੇ ਇਹ ਮੈਨੂੰ ਕਮੈਂਟਸ ਆਉਣ ਵਾਲੇ ਸੀਗੇ ਕਿ ਅਸੀਂ ਲਸਣ ਨਹੀਂ ਖਾਂਦੇ ਤੇ ਅਸੀਂ ਕੀ ਕਰ ਸਕਦੇ ਹਾਂ। ਸੋ ਇਹ ਤੁਹਾਡੇ ਲਈ ਹੈ, ਅਗਰ ਤੁਸੀਂ ਲਸਣ ਨਹੀਂ ਖਾਂਦੇ ਹੋ, ਸੋ ਤੁਸੀਂ ਇਸ ਫਾਰਮੂਲੇ ਦੇ ਵਿੱਚ ਜੋ ਚੀਜ਼ ਯੂਜ਼ ਕਰਨੀ ਹੈ ਉਹ ਹੈ ਲੌਂਗ। ਸੋ ਇੱਕ ਤੁਸੀਂ ਲੌਂਗ ਦਾ ਕਲੋਵ ਲੈਣਾ ਹੈ, ਲਸਣ ਦੀ ਜਗ੍ਹਾ ਤੇ ਤੁਸੀਂ ਲੌਂਗ ਨੂੰ ਵਿੱਚ ਅ, ਕੁੱਟ ਲੈਣਾ ਹੈਗਾ ਆ। ਲੌਂਗ ਦੇ ਵਿੱਚ ਜੁਵੇਨੋਲ ਨਾਮ ਦਾ ਐਕਟੀਵੇਟਿਡ ਕੈਮੀਕਲ ਜਾਂ ਕੰਪਾਊਂਡ ਪਾਇਆ ਜਾਂਦਾ ਹੈਗਾ, ਜਿਹੜਾ ਕਿ ਤੁਹਾਡਾ ਕੰਡੀਸ਼ਨਲ ਇਲਾਜ ਕਰਦਾ ਹੈ। ਸੋ ਇਸੇ ਤਰ੍ਹਾਂ ਲੌਂਗ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੈ ਤੁਹਾਡੇ ਖੂਨ ਨੂੰ ਪਤਲਾ ਕਰਨ ਦੇ ਲਈ। ਸੋ ਇਹਨਾਂ ਇਹਨਾਂ ਦੋਨਾਂ ਤਿੰਨਾਂ ਚੀਜ਼ਾਂ ਦੇ ਵਿੱਚ ਤੁਸੀਂ ਮਿਕਸ ਕਰਕੇ ਇਸ ਨੂੰ ਵੀ ਨਾਲ ਲੈ ਲਓ ਤੇ ਇਹ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਦੇਵੇਗਾ। ਸੋ ਇਸ ਕਰਕੇ ਤੁਸੀਂ ਇਸ ਨੂੰ ਗਰਮ ਪਾਣੀ ਦੇ ਨਾਲ ਡੇਲੀ ਤੁਸੀਂ ਲੈ ਸਕਦੇ ਹੋ। ਸੋ ਇਹ ਸੀ ਅੱਜ ਦਾ ਸਾਇੰਟੀਫਿਕ ਟ੍ਰੀਟਮੈਂਟ ਤੁਹਾਨੂੰ ਮੈਂ ਦੱਸਿਆ ਹੈਗਾ। ਇਹ ਕੋਈ ਵੀ ਨੁਸਖਾ ਨਹੀਂ ਹੈਗਾ, ਇਹ ਪਹਿਲਾ ਨੁਸਖਾ ਸੀ, ਲੇਕਿਨ ਇਸ ਤੇ ਅ, ਜਿਹੜੀਆਂ ਬਹੁਤ ਜ਼ਿਆਦਾ ਰਿਸਰਚ ਹੋਈਆਂ ਤੇ ਇਹ ਤੁਹਾਡਾ ਜਿਹੜਾ ਨੁਸਖਾ ਆ, ਇਹ ਫਿਰ ਤੁਹਾਡਾ ਟ੍ਰੀਟਮੈਂਟ ਜਿਹੜਾ ਹੈਗਾ ਸਾਇੰਟੀਫਿਕ ਟ੍ਰੀਟਮੈਂਟ ਬਣ ਗਿਆ। ਸੋ ਇਸ ਕਰਕੇ ਇਸ ਨੂੰ ਜ਼ਰੂਰ ਯੂਜ਼ ਕਰੋ ਆਪਣੇ ਡੇਲੀ ਰੂਟੀਨ ਦੇ ਵਿੱਚ। ਜਿਹੜਾ ਤੁਹਾਨੂੰ ਅੱਜ ਟ੍ਰੀਟਮੈਂਟ ਦੱਸਿਆ ਹੈਗਾ ਆ ਕਿ ਤੁਸੀਂ ਘਰ ਦੇ ਵਿੱਚ ਕਿਵੇਂ ਖੂਨ ਨੂੰ ਪਤਲਾ ਕਰ ਸਕਦੇ ਹੋ, ਸੋ ਇਸ ਦੇ ਨਾਲ ਨਾਲ ਬਹੁਤ ਜ਼ਰੂਰੀ ਹੈ ਕਿ ਤੁਸੀਂ ਆਪਣੇ ਲਾਈਫ ਸਟਾਈਲ ਨੂੰ ਜ਼ਰੂਰ ਚੇਂਜ ਕਰੋ, ਜਿਹਦੇ ਵਿੱਚ ਕੁਝ ਕੁ ਤੁਹਾਨੂੰ ਪਰਹੇਜ਼ ਜ਼ਰੂਰੀ ਹੈਗੇ ਆ ਕਰਨੇ। ਹੁਣ ਇਹ ਨਹੀਂ ਹੈਗਾ ਕਿ ਮੈਂ ਤੁਹਾਨੂੰ ਇਹ ਟ੍ਰੀਟਮੈਂਟ ਦੱਸਿਆ ਹੈਗਾ ਤੇ ਇਸ ਦੇ ਨਾਲ ਤੁਸੀਂ ਜੋ ਮਰਜ਼ੀ ਆਪਣੀ ਮਰਜ਼ੀ ਦੇ ਵਿੱਚ ਆਇਆ ਖਾ ਪੀ ਸਕਦੇ ਹੋ। ਸੋ ਜਿਹੜਾ ਕੁਝ ਪਰਹੇਜ਼ ਤੁਹਾਨੂੰ ਕਰਨਾ ਹੈ, ਇਸ ਦੇ ਨਾਲ ਨਾਲ ਦੁੱਧ ਤੁਸੀਂ ਨਹੀਂ ਪੀਣਾ ਹੈ, ਮਲਾਈ, ਮੱਖਣ, ਪਨੀਰ, ਤੋਂ ਇਹਨਾਂ ਚੀਜ਼ਾਂ ਦਾ ਤੁਸੀਂ ਅਗਰ ਪਰਹੇਜ਼ ਰੱਖੋਗੇ ਜਿੰਨਾ ਦੇਰ ਤੱਕ ਤੁਹਾਨੂੰ ਖੂਨ ਗਾੜੇ ਦੀ ਪ੍ਰੋਬਲਮ ਹੈ। ਤੁਸੀਂ ਅਗਰ ਤੁਹਾਡਾ ਕਦੇ ਮਨ ਕਰਦਾ ਹੈ ਤੇ ਬਹੁਤ ਹੀ ਲਿਮਿਟ ਦੇ ਵਿੱਚ ਤੁਸੀਂ ਖਾਓ ਤੇ ਹੋ, ਲੇਕਿਨ ਉਹ ਵੀ ਬਹੁਤ ਜ਼ਿਆਦਾ ਘੱਟ ਫੈਟ ਵਾਲੀਆਂ ਦੁੱਧ ਜਾਂ ਦੁੱਧ ਤੋਂ ਬਣੀਆਂ ਚੀਜ਼ਾਂ। ਇਸ ਤੋਂ ਇਲਾਵਾ ਨਾਨ ਵੈਜ ਦਾ ਬਿਲਕੁਲ ਇਸਤੇਮਾਲ ਨਹੀਂ ਕਰਨਾ ਹੈ ਤੁਹਾਨੂੰ ਜਿੰਨੀ ਦੇਰ ਤੱਕ ਤੁਹਾਨੂੰ ਖੂਨ ਗਾੜੇ ਦੀ ਪ੍ਰੋਬਲਮ ਹੈ। ਇਹਨਾਂ ਚੀਜ਼ਾਂ ਦਾ ਅਗਰ ਤੁਸੀਂ ਖਾਸ ਧਿਆਨ ਰੱਖੋਗੇ ਤੇ ਤੁਹਾਨੂੰ ਬਹੁਤ ਜਲਦੀ ਆਰਾਮ ਮਿਲਣਾ ਸ਼ੁਰੂ ਹੋ ਜਾਏਗਾ ਤੇ ਬਹੁਤ ਤੇਜ਼ੀ ਦੇ ਨਾਲ ਤੁਹਾਨੂੰ ਖੂਨ ਗਾੜੇ ਦੀ ਜਿਹੜੀ ਸਮੱਸਿਆ ਆ ਉਹ ਦੂਰ ਹੋ ਜਾਏਗੀ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਟ੍ਰੀਟਮੈਂਟ ਦੱਸਿਆ, ਇਸ ਦੇ ਨਾਲ ਖੂਨ ਨੂੰ ਪਤਲਾ ਕਰਨਾ ਕਿਉਂ ਜ਼ਰੂਰੀ ਹੈ। ਇਸ ਦੇ ਨਾਲ ਤੁਹਾਨੂੰ ਮੈਂ ਦੱਸਿਆ ਕਿ ਐਸਪਰੀਨ ਗੋਲੀ ਖਾਣ ਦੇ ਕੀ ਕੀ ਸਾਈਡ ਇਫੈਕਟਸ ਹਨ। ਸੋ ਇਹਨਾਂ ਗੱਲਾਂ ਨੂੰ ਤੁਸੀਂ ਧਿਆਨ ਦੇ ਵਿੱਚ ਰੱਖੋਗੇ ਤੇ ਫੋਲੋ ਕਰੋਗੇ ਤੇ ਤੁਸੀਂ ਬਹੁਤ ਜਲਦੀ ਖੂਨ ਗਾੜੇ ਦੀ ਪ੍ਰੋਬਲਮ ਤੋਂ ਛੁਟਕਾਰਾ ਪਾ ਲਓਗੇ। ਸੋ।